ਅੱਧਾ ਅਪਰਾਧੀ ਤਾਂ ਉਹੀ ਆਦਮੀ ਬਚ ਜੂਗਾ ਰੱਬ ਲਵੇ ਜਾ ਕੇ, ਜੇ ਆਪਣੀ ਪ੍ਰਸ਼ੰਸਾ ਕਰਾਣੀ ਛੱਡ ਦੇ, ਕਿਉਂਕਿ ਪ੍ਰਸ਼ੰਸਾ ਯੋਗ ਉਰੇ ਕੋਈ ਹੈ, ਉਹ ਹੈ ਰੱਬ। ਉਦੋਂ ਬਾਅਦ ਕੋਈ ਪ੍ਰਸ਼ੰਸਾ ਦੇ ਯੋਗ ਨਹੀਂ ਹੈਗਾ। ਫੇਰ ਗੱਲ ਉਰੇ ਆ ਜਾਂਦੀ ਹੈ, ਗੱਲ ਇੱਥੇ ਵੀ ਖੜੀ ਹੈ ਨਾ, ਕਈ ਗੱਲਾਂ ਨੇ ਗਿਆਨ ਦੇ ਵਿੱਚ ਜਿਹੜਾ ਇਹ ਇਹ ਲੜਾਈਆਂ ਦੇ ਕਾਰਨ ਕੀ ਨੇ ਧਰਮ ਪਿੱਛੇ, ਇਹਦੇ ਕਾਰਨ ਕੁਝ ਹੋਰ ਨੇ। ਗਿਆਨ ਇੰਨਾ ਹੁੰਦਾ ਨਹੀਂ ਹੈ, ਇਸ ਕਰਕੇ ਲੜਾਈ ਕਾਰਨ ਬਣ ਜਾਂਦੀ ਹੈ। ਪਤਾ ਹੈ ਜਦੋਂ ਅੰਗਰੇਜ਼ ਆਪਣੇ ਦੇਸ਼ ਦੇ ਵਿੱਚ ਆਏ, ਅੰਗਰੇਜ਼ ਬਾਬਾ ਜੀ ਅੰਗਰੇਜ਼ ਜਦੋਂ ਆਪਣੇ ਦੇਸ਼ 'ਚ ਆਏ ਨਾ, ਤਾਂ ਉਸ ਸਮੇਂ ਅੰਗਰੇਜ਼ਾਂ ਨੇ ਇੱਕ ਗੱਲ ਦੇਖ ਕੇ ਉਹ ਬਹੁਤ ਹੱਸੇ, ਕਿਉਂਕਿ ਉਹਨਾਂ ਨੂੰ ਗਿਆਨ ਤਾਂ ਹੈ ਹੀ ਨਹੀਂ ਸੀ। ਪਤਾ ਕਿਹੜੀ ਗੱਲ ਦੇਖ ਕੇ? ਕਈ ਲੋਕ ਅੱਜ ਵੀ ਕਹਿ ਦਿੰਦੇ ਨੇ, ਪਰੰਤੂ ਗਿਆਨ ਤਾਂ ਹੈ ਹੀ ਨਹੀਂ ਗੱਲ ਦਾ। ਗੰਗਾ ਦੇ ਕਿਨਾਰੇ ਐਡੇ ਇੱਕ ਬੱਟੇ ਦੇ ਉੱਪਰ ਲਾਲ ਰੰਗ ਲਿਖ ਦਿੰਦੇ ਨੇ, ਉਹਦੇ ਉੱਪਰ ਤਿਲਕ ਲਗਾ ਦਿੰਦੇ ਨੇ, ਉੱਥੇ ਧੂਪ ਬੱਤੀ ਕਰਕੇ, ਟੱਲੀ ਫੱਲੀ ਕਰਕੇ, ਰਾਮ ਰਾਮ ਕਰਕੇ, ਆਰਤੀ ਉਰਤੀ ਕਰਕੇ ਉੱਥੇ ਹੀ ਛੱਡ ਕੇ ਨਮਸਕਾਰ ਕਰਕੇ ਸੰਤ ਵਗ ਜਾਂਦੇ ਨੇ ਕਿਨਾਰੇ ਤੇ ਗੰਗਾ ਦੇ। ਦੇਖਦੇ ਹੋ ਤੁਸੀਂ ਐਸਾ? ਉਹ ਸੋਚਦੇ ਸੀ ਵੀ ਇਹੋ ਜਿਹਾ ਰੱਬ ਕੀ ਹੈ, ਇਹੋ ਜਿਹਾ ਰੱਬ ਹੁੰਦਾ ਕਿਤੇ, ਐ ਡਲੇ ਵਰਗਾ ਹੁੰਦਾ। ਪਰੰਤੂ ਆਪਣੇ ਭਾਰਤ ਦੇ ਵਿਗਿਆਨ ਨੇ ਬਹੁਤ ਪਹਿਲਾਂ ਹੀ ਖੋਜਤਾ ਸੀ ਕਿ ਰੱਬ ਕਣ ਕਣ ਦੇ ਵਿੱਚ ਵਾਸ ਕਰਦਾ ਹੈ। ਜਿੱਥੇ ਮਰਜ਼ੀ ਦੇਖ ਲਓ ਤੁਸੀਂ, ਜਿੱਥੇ ਮਰਜ਼ੀ ਮੱਥਾ ਟੇਕ ਦਿਓ ਰੱਬ ਨੂੰ, ਉਹਦੀ ਹੋ ਜਾਂਦੀ ਨਮਸਕਾਰ। ਜਦੋਂ ਕਣ ਕਣ 'ਚ ਤੇ ਪੱਥਰ 'ਚ ਵੀ ਹੈ। ਧੰਨੇ ਜੱਟ ਨੇ ਕੱਢਿਆ, ਸਾਹਮਣੇ ਦੀ ਗੱਲ ਹੈ, ਧੰਨੇ ਜੱਟ ਨੇ ਵੀ ਤਾਂ ਪੱਥਰ 'ਚੋਂ ਮਿਲਿਆ। ਆਪਣੇ ਰਿਸ਼ੀਆਂ ਦਾ ਵਿਗਿਆਨ ਇਹ ਕਹਿੰਦਾ ਹੈ ਕਿ ਉਹ ਸਰਵਤਰ ਵਿਆਪਕ ਹੈ। ਤੁਸੀਂ ਕਿਤੇ ਵੀ ਬੈਠ ਕੇ ਜੇ ਧਿਆਨ ਪੂਰਵਕ ਉਸ ਨੂੰ ਨਮਸਕਾਰ ਕਰ ਦੋ ਤਾਂ ਉਸ ਨੂੰ ਸਵੀਕਾਰ ਹੋ ਜਾਂਦੀ ਹੈ। ਤੁਹਾਡਾ ਲਹਿਜਾ ਮਿੱਠਾ ਔਰ ਭੋਲੇਪਨ ਨਾਲ ਭਰਿਆ ਹੋਇਆ ਹੋਣਾ ਚਾਹੀਦਾ ਹੈ, ਤਾਂ ਰੱਬ ਕਿਤੇ ਵੀ ਤੁਹਾਨੂੰ ਸਾਹਮਣੇ ਮਿਲੂਗਾ ਜਿੱਥੇ ਹੋਵੋਗੇ। ਇਹਦਾ ਅਰਥ ਇਹ ਹੈ, ਇਸ ਕਰਕੇ ਬ੍ਰਾਹਮਣ ਲੋਕ ਜਾਂ ਜੋ ਵੀ ਆਸਤਿਕ ਲੋਕ ਨੇ, ਜਿਨ੍ਹਾਂ ਨੂੰ ਮੂਰਤੀ ਪੂਜਾ ਪਤਾ ਨਹੀਂ ਕੀ ਕੀ ਕਹਿੰਦੇ ਆ ਲੋਕ, ਨਾਲੇ ਪ੍ਰਤੱਖ ਗੱਲਾਂ ਧਰਮ ਕਹਿੰਦਾ ਕਿ ਨਾਮਦੇਵ ਨੇ ਬਹੱਤਰ ਵਾਰੀ ਪਾਇਆ, ਮੂਰਤੀ ਚੋਂ ਮਿਲਿਆ ਨਾਮਦੇਵ ਨੂੰ, ਧੰਨੇ ਜੱਟ ਨੂੰ ਪੱਥਰ ਚੋਂ ਮਿਲਿਆ, ਪਰੰਤੂ ਫਿਰ ਵੀ ਕਹਿੰਦੇ ਨੇ ਮੂਰਤੀ 'ਚ ਹੈ ਨਹੀਂ। ਕਿਉਂ ਨਹੀਂ ਹੈ? ਮਿਲਿਆ ਪ੍ਰਤੱਖ ਪ੍ਰਮਾਣ ਨੇ। ਹਾਂ, ਕੁਝ ਲੋਕਾਂ ਨੂੰ ਦਿਖਾਈ ਨਹੀਂ ਦੇ ਸਕਦਾ ਕਿਉਂਕਿ ਉਹਨਾਂ ਨੇ ਪੂਰਾ ਜਾਣੀ ਨਹੀਂ ਹਲੇ ਗੱਲ ਹੈਗੀ।
ਮੇਰੇ ਕਹਿਣ ਦਾ ਅਰਥ ਇਹ ਹੈ ਕਿ ਉਸ ਸਮੇਂ ਭਗਵਾਨ ਦੀ ਐਸੀ ਕਿਰਪਾ ਹੋਈ, ਹੰਕਾਰ ਭਰ ਗਿਆ ਸੀ, ਕਲਯੁਗ ਬੈਠ ਗਿਆ ਸੀ ਦਿਮਾਗ ਦੇ ਵਿੱਚ। ਕਲਯੁਗ ਨੇ ਉਸਦੇ ਤੰਤਰ ਨੂੰ ਹਿਲਾ ਦਿੱਤਾ ਸੀ, ਮੈਂ ਮੈਂ ਕਰਦਾ ਹੋਇਆ। ਉਸਨੇ ਸੋਚਿਆ, ਦੇਖੀਏ ਤਾਂ ਰਿਸ਼ੀ ਸਮਾਧੀ ਦੇ ਵਿੱਚ ਨੇ ਜਾਂ ਫਿਰ ਮੈਨੂੰ ਦੇਖ ਕੇ ਅੱਖਾਂ ਬੰਦ ਕਰ ਲੀਆਂ, ਰਿਸ਼ੀ ਕਿਤੇ ਡਰਾਮਾ ਤਾਂ ਨਹੀਂ ਕਰ ਰਹੇ, ਇਹ ਦੇਖਣ ਵਾਸਤੇ।